ਰਿਹਾ। ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ, ਦੋ ਫਿਲਮਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ।
ਜਾਂ ਪੰਪ ਤੇ ਗੱਲ ਕਰਾ ਦੇ।
ਹੱਥ ਜੋੜੋ ਸਰ, ਹੱਥ ਜੋੜੋ।
किधर जा रहे हैं? आवाज मार, कह रहे इधर से जाना है।
ਆ ਜਾਓ, ਆ ਜਾਓ, ਸਾਰੇ ਆ ਜਾਓ ਨਾਲ, ਕੋਈ ਨਹੀਂ। ਚਲੋ, ਆ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮਹਾਰਾਜ ਦੀ ਬਹੁਤ ਮਿਹਰ ਆ। ਮੈਂ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਦੀ ਨਗਰੀ ਤੋਂ ਤੇ ਮੈਂ ਬਹੁਤ ਸੋਹਣਾ ਕੰਮ ਕਰ ਰਿਹਾ। ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ, ਦੋ ਫਿਲਮਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ।
ਚਮਕੀਲੇ ਨੂੰ कैसा याद करते हो? ਬੜੀ ਕਾਫੀ ਪਹਿਚਾਨ ਬਣਾਈ ਹੈ ਚਮਕੀਲੇ।
ਹਾਂਜੀ, ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ, ਬਟ ਬੀਇੰਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਹਾਂ ਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਤੇ ਆਪਾਂ ਨੂੰ ਉਹਦੇ ਬਾਰੇ ਨਾ ਸਟੱਡੀ ਕਰਨਾ ਪੈਂਦਾ, ਡੀਪਲੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ। ਉਹ ਆਰਟਿਸਟ ਸੀ, ਆਪਣੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ ਤੇ ਤੁਸੀਂ ਸਾਰੇ ਫਿਲਮ ਦੇਖੋਗੇ, ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗੇਗਾ।
ਕੀ ਰੋਲ ਸੀ ਤੁਹਾਡਾ ਜੀ ਉਹਦੇ ਵਿੱਚ?
ਮੇਰਾ ਰੋਲ ਸੀ ਸਰਦਾਰ ਸਵਰਨ ਸਿੰਘ ਸਿਵਿਆ ਜੀ ਦਾ ਰੋਲ ਸੀ। ਉਹ ਗਵਰਨਮੈਂਟ ਆਫੀਸਰ ਸੀਗੇ, ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਤੇ ਉਸ ਟਾਈਮ ਉਹਨੂੰ ਮਾਰਨ ਦੀਆਂ ਧਮਕੀਆਂ ਆਉਂਦੀਆਂ ਸੀ ਤੇ ਸਵਰਨ ਸਿੰਘ ਸਿਵਿਆ ਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਬਾਰ ਸਾਹਿਬ ਤੋਂ ਤੇ ਉਹਨੇ ਤੌਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ। ਤੇ ਉਸ ਤੋਂ ਬਾਅਦ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੇ ਜੋ ਉਹਦੇ ਗਾਣੇ ਸੀ, ਜੋ ਸਾਰੇ ਜਾਣਦੇ ਨੇ ਹਨਾ, ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਤੇ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੁਪਰ ਹਿੱਟ ਹੋ ਗਏ ਸੀ। ਤੇ ਪਹਿਲਾ ਗਾਣਾ ਸੀ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਜੋ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਲਿਖ ਕੇ ਦਿੱਤਾ ਸੀ। ਤੋ ਉੱਥੋਂ ਚਮਕੀਲੇ ਦੀ ਤੇ ਸਵਰਨ ਸਿਵਿਆ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ।
ਕਿੰਨਾ ਰਿਸਪੌਂਸ ਮਿਲਿਆ ਜੀ ਫਿਲਮ ਦਾ?
ਬਹੁਤ ਸ਼ੁਕਰ ਹੈ ਜੀ, ਮੈਂ ਇੰਨਾ ਸੋਚਿਆ ਨਹੀਂ ਸੀ। ਫਿਲਮ ਕੋਈ ਵੀ ਅੱਜ ਤੱਕ ਦੀ ਕੋਈ ਵੀ ਇੱਕ ਫਿਲਮ ਨਹੀਂ ਹੈ ਜੋ ਨੈਟਫਲਿਕਸ ਤੇ ਇੱਕ ਦਿਨ ਦੇ ਵਿੱਚ ਸੁਪਰ ਹਿੱਟ ਹੋ ਗਈ ਤੇ ਗਲੋਬਲੀ ਹਿੱਟ ਦੂਸਰੇ ਨੰਬਰ ਤੇ, ਦੂਸਰੇ ਦਿਨ ਗਲੋਬਲੀ ਹਿੱਟ 6ਵੇਂ ਨੰਬਰ ਰੈਂਕ ਤੇ, ਪੰਜਵੇਂ ਛੇਵੇਂ ਨੰਬਰ ਰੈਂਕ ਤੇ ਪੂਰੀ ਦੁਨੀਆ ਦੇ ਵਿੱਚ ਦੂਸਰੇ ਦਿਨ ਹੀ ਆ ਗਈ ਤੇ ਹਜੇ ਵੀ ਇਸ ਟਾਈਮ ਚਰਚਾ 'ਚ ਹੈ ਫਿਲਮ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਵੀ ਵਿਸ਼ਵਾਸ ਬੜੀ ਵੱਡੀ ਚੀਜ਼ ਹੈ। ਮੈਨੂੰ 8-9 ਸਾਲ ਲੱਗ ਗਏ, ਮੈਂ ਮਹਾਰਾਜ ਤੇ ਭਰੋਸਾ ਕੀਤਾ ਤੇ ਲੱਗਿਆ ਰਿਹਾ ਤੇ ਅੱਜ ਬੜਾ ਸ਼ੁਕਰਗੁਜ਼ਾਰ ਹਾਂ ਮਹਾਰਾਜ ਦਾ ਕਿ ਅੱਗੇ ਹੋਰ ਸੇਵਾ ਲੈਣ ਤੇ ਮੈਂ ਇਸੇ ਸਰੂਪ ਨੂੰ ਅੱਗੇ ਹੋਰ ਲੈ ਕੇ ਜਾਵਾਂ ਤੇ ਖੂਬ ਤਰੱਕੀ ਕਰਾਂ, ਅਗਰ ਜਿੱਦਾਂ ਵੀ ਮਹਾਰਾਜ ਚਾਹਣ।
ਉਹ ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਜੀ ਜਲਦੀ ਪਤਾ ਲੱਗੇਗਾ ਕਿਉਂਕਿ ਕਾਫੀ ਚੀਜ਼ਾਂ ਨੇ ਪਾਈਪਲਾਈਨ 'ਚ ਨੇ ਤੇ ਜਦੋਂ ਕੋਈ ਵਧੀਆ ਚੀਜ਼ ਕਨਫਰਮ ਹੋ ਜਾਂਦੀ, ਉਦੋਂ ਹੀ ਦੱਸਣ ਦਾ ਮਜ਼ਾ ਆਉਂਦਾ।